ਸਮਾਨ ਟੋਟਲ ਸੱਤ ਸੌ ਵੀਹ ਰੁਪਏ ਦਾ ਬਾਕੀ ਹੈ।
ਨਹੀਂ ਭਾਜੀ, ਆਪਾਂ ਗੱਲ ਸੁਣੋ, ਸਾਡੇ ਸਾਡੇ ਮਹੱਲੇ ਦਾ ਲੋਡ ਪੂਰਾ ਕਰਾ ਦਿਓ, ਉਹ ਵੀ ਉਹ ਵੀ ਰਹਿੰਦਾ ਹੈ ਜੀ।
ਜਦੋਂ ਵਿਹਲਾ ਟਾਈਮ ਹੁੰਦਾ ਉਦੋਂ ਲਾਈਨਾਂ ਠੀਕ ਕਰ ਲਿਆ ਕਰੋ ਨਾ, ਮਸਲੇ ਸਾਲੇ ਹੁਣੀ ਆ ਕੇ ਕਿਉਂ ਖੜਦੇ ਆ?
ਸਰ, ਕੀ ਪ੍ਰੋਬਲਮ ਕੀ ਆ ਇੱਥੇ ਦੀ ਮਸਲਾ?
ਆਪਣਾ ਵੀ ਕੱਢ ਲਾਓ, ਪਤਾ ਲੱਗੂ ਭਾਈ ਬੱਚੇ ਕਿਤੇ ਪਾਣੀ।
ਹਾਂਜੀ ਸਰ, ਕੀ ਪ੍ਰੋਬਲਮ ਕੀ ਚੱਲਦੀ ਪਈ ਆ ਮਹਿਮੋਵਾਲ ਪਿੰਡ ਦੀ?
ਮਹਿਮੋਵਾਲ ਦੀ ਪ੍ਰੋਬਲਮ ਲਾਈਟ ਦੀ ਹੀ ਹੈ।
ਅੱਛਾ ਜੀ।
ਲਾਈਟ ਲੋਡ ਦੀ, ਲਾਈਨ ਲੋਡ ਦੀ ਹੈ।
ਅੱਛਾ ਜੀ।
ਲਾਈਨ ਦੀ ਬਾਈਫਰਕੇਸ਼ਨ, ਲੋਡ ਦੀ ਬਾਈਫਰਕੇਸ਼ਨ ਕਰਨੀ ਸੀਗੀ, ਉਹਦੇ ਵਾਸਤੇ ਆਏ ਸੀਗੇ ਕਿ ਪਿੰਡ ਵਾਸੀ ਬਾਈਫਰਕੇਸ਼ਨ, ਲੋਡ ਬਾਈਫਰਕੇਸ਼ਨ ਨਹੀਂ ਕਰਨੀ, ਇੱਕ ਫੀਡਰ ਤੋਂ ਕੱਟ ਕੇ ਦੂਜੇ ਫੀਡਰ ਤੇ ਲੋਡ ਪਾਉਣਾ ਸੀਗਾ, ਬਸ ਆਹ ਕੰਮ ਹੈ।
ਠੀਕ ਹੈ।
ਇਹ ਬੰਦੇ ਕਹਿੰਦੇ ਕਿ ਨਹੀਂ ਅਸੀਂ ਕਰਨੀ।
ਠੀਕ ਹੈ ਜੀ।
ਬਸ ਆਹ ਹੈ।
ਹਾਂਜੀ ਮੈਡਮ, ਤੁਸੀਂ ਕੁਛ ਕਹਿਣਾ ਜੀ?
ਨਹੀਂ, ਮੈਨੂੰ ਇਹਦੇ ਬਾਰੇ ਹਾਲੇ ਕੋਈ ਨੌਲੇਜ ਨਹੀਂ ਹੈਗੀ।
ਹਾਂਜੀ।
ਜਾ ਕੇ ਆਏ ਆ ਇਹ, ਹੁਣ ਗੱਲ ਕਰਦੇ ਆ, ਜੇ ਤਾਂ ਮੰਨ ਜਾਣਗੇ ਠੀਕ ਆ। ਸਹਿਮਤੀ ਨਾਲ ਇਹ ਕੰਮ ਹੋਣਾ, ਇੱਦਾਂ ਤਾਂ ਹੋਣਾ ਨਹੀਂ ਵੀ ਧੱਕਾ ਕਰੀਏ, ਜਿਹੜਾ ਮਰਜ਼ੀ ਆਪਣੀ ਬੋਲੀ ਬੋਲੀ ਜਾਵੇ, ਕੋਈ ਸਮਝੇ ਨਾ ਆਫੀਸਰ ਦੀ, ਹੈ ਨਾ? ਇਹ ਤਾਂ ਸਹਿਮਤੀ ਨਾਲ ਜੇ ਦਸ ਦਿਨ ਤੁਸੀਂ ਦਿੰਨੇ, ਦਸ ਦਿਨ ਤੇ ਦਸਾਂ ਦਿਨਾਂ ਦੇ ਵਿੱਚ ਅਸੀਂ ਮਸਲਾ ਹੱਲ ਕਰਦੇ ਆ।
ਹਾਂਜੀ ਹਾਂਜੀ
ਇਸੇ ਲਾਈਨ ਤੇ ਫਿਰ ਸਾਡਾ
ਐਦਾਂ ਆ, ਜਦੋਂ ਜਿੱਦੋਂ ਵੀ ਜਿੱਦਾਂ ਹੁਣ ਇੱਕ ਬਰਸਾਤ ਨਾਲ ਲੋਡ ਕਾਫੀ ਘਟ ਗਿਆ, ਜਦੋਂ ਦੂਸਰੀ ਕਿਤੇ ਬਰਸਾਤ ਹੋ ਗਈ ਹੋਰ ਦੋਨਾਂ 'ਚ ਲੋਡ ਫਰਕ ਪੈ ਜਾਣਾ, ਅਸੀਂ ਦੁਬਾਰਾ ਇੱਥੇ ਨਹੀਂ- ਇਹਦੇ ਤੇ ਕਰ ਦਾਂਗੇ। ਪਰ ਮੈਂ ਤਾਂ ਇਹੀ ਕਹਿੰਦਾ, ਮੈਂ ਤਾਂ ਤਾਜੋਵਾਲ ਨੂੰ ਅ, ਵਧੀਆ ਕਰਨ ਦੀ ਕੋਸ਼ਿਸ਼ 'ਚ ਆ ਕਿ ਮੈਂ ਤਾਜੋਵਾਲ ਦੇ ਵਿਹੜੇ ਇੱਕ ਦੋ ਜਿਹੜੀਆਂ ਪੋਲ ਲੱਗਣ ਦੀਆਂ ਸਮੱਸਿਆਵਾਂ, ਜਿੱਥੇ ਪੋਲ ਲੱਗਣੇ ਹੈਗੇ ਜਿਹਦੇ ਕਰਕੇ ਪਲਚੇ ਪੈਂਦੇ, ਤਾਰਾਂ ਚੜ੍ਹਦੀਆਂ ਜਾਂ ਬ੍ਰੇਕਡਾਊਨ ਹੁੰਦੀ, ਮੈਂ ਤਾਂ ਉਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਦਾ ਕਿ ਇਸ ਮਾਨੇ ਦੇ ਫੀਡਰ ਨਾਲੋਂ ਤਾਜੋਵਾਲ ਨੂੰ ਹੀ ਵਧੀਆ ਕਰ ਦੂੰਗਾ ਕਿ ਤੁਸੀਂ ਕਹਿਣਾ ਨਹੀਂ ਜੀ ਤਾਜੋਵਾਲ ਹੀ ਚਾਹੀਦਾ ਮੈਨੂੰ। ਮੈਂ ਤਾਂ ਇਸ ਆਪਣੀ ਉਹਦੇ ਤੇ ਬੈਠਾ ਪਿਆ ਕਿ ਮੈਂ ਤੁਹਾਨੂੰ ਤਾਜੋਵਾਲ ਹੀ ਫਿੱਟ ਕਰਕੇ ਦਊਂਗਾ।
ਤੁਸੀਂ ਲਿਖ ਕੇ ਗਾਰੰਟੀ ਦਿੰਦੇ ਇਸ ਗੱਲ ਦੀ?
ਤੁਸੀਂ ਕਹਿਣਾ ਇੱਧਰ ਇੱਕ ਸੌ ਪਚਵੰਜਾ, ਇੱਧਰ ਇੱਕ ਸੌ ਪਚਵੰਜਾ ਐਂਪੀਅਰ ਲੋਡ, ਉੱਧਰ ਦੋ ਸੌ ਐਂਪੀਅਰ ਲੋਡ।
ਗਾਰੰਟੀ
ਬੱਤੀ ਤਾਂ ਹੋ ਜਾਊ ਪੂਰੀ, ਜਦੋਂ ਦਰਖਤ ਡੇਗਦੇ ਆ ਲਾਈਨ ਉਦੋਂ ਹੀ ਘੱਟ ਹੋ ਜਾਂਦੀ।
ਭਾਜੀ, ਦਰਖਤ ਖਪਤਕਾਰਾਂ ਦੇ ਅਸੀਂ ਸਾਰੀ ਕਰਕੇ
ਇੱਧਰ ਲਾਈਨ ਤੇ ਦਰਖਤ ਜ਼ਿਆਦਾ ਨਾ, ਉਹ ਵੀ ਵਧਾਓ ਤੁਸੀਂ
ਨਹੀਂ, ਇਹ ਤਾਂ ਫਿਰ ਪਿੰਡਾਂ 'ਚ ਅਨਾਉਂਸਮੈਂਟ ਕਰਾਓ ਨਾ, ਜਿਨ੍ਹਾਂ ਦੇ ਤਾਰਾਂ ਦੇ ਦਰਖਤ ਆ।
ਨਹੀਂ, ਇਹਨਾਂ ਦਾ ਇਹਨਾਂ ਦੇ ਅਧਿਕਾਰ 'ਚ ਹੈਗਾ ਵੀ ਇਹ ਕਟਾ ਸਕਦੇ ਆ।
ਹਾਂ।
ਉਹ ਨਹੀਂ ਨਹੀਂ, ਤਾਜੋਵਾਲ ਦੇ ਜ਼ਿਆਦਾ ਪਿੱਟ ਦੇ ਬੱਤੀ ਉੱਥੇ ਆਉਂਦੀ ਨਹੀਂ, ਬੱਤੀ ਨਹੀਂ ਆਉਂਦੀ ਉੱਥੇ, ਆਉਂਦੀ ਤਾਜੋਵਾਲ ਤਾਂ ਬਿਲਕੁਲ ਨਹੀਂ ਆਉਂਦੀ ਬੱਤੀ।
ਘੁੰਮ ਘੁੰਮ ਕੇ ਇਹ ਕਰਵਾਇਆ ਕੰਮ ਅਸੀਂ, ਹੁਣ ਉਹ ਕੰਮ ਨਹੀਂ
ਹੁੰਦੀ ਨਹੀਂ ਪਈ।
ਤਾਜੋਵਾਲ ਤਾਂ ਬੱਤੀ ਆਉਂਦੀ ਨਹੀਂ, ਕੱਲ੍ਹ ਇੱਕ ਬੰਦਾ ਪਿੰਡ ਦਾ ਗਿਆ, ਕਹਿੰਦਾ ਸਾਡੇ ਤਾਂ ਬੱਤੀ ਆਉਂਦੀ ਨਹੀਂ।
ਕਰਕੇ ਆਇਆ ਕਿ ਤੁਹਾਡੀ ਪ੍ਰੋਬਲਮ ਸੋਲਵ ਹੋ
ਪਤਾ ਕਿ ਸਰ, ਸਾਡਾ ਪਿੰਡ ਮਹਿਮੋਵਾਲ ਨਾ ਪਾਣੀ ਪਾਣੀ ਦਾ ਵੀ ਤਰਸਦਾ ਪਿੰਡ ਸਾਡਾ ਸਾਰਾ ਪੂਰਾ।
ਨਹੀਂ, ਮੈਂ ਤੁਹਾਡੀ ਗੱਲ ਮੰਨਦਾ।
ਪ੍ਰੋਬਲਮ ਹੈਗੀ, ਪਾਣੀ ਦੀ ਪ੍ਰੋਬਲਮ ਆ।
ਮੈਂ ਇਹੀ ਟਰਾਈ ਕਰੂੰਗਾ ਜਿਹੜਾ ਤੁਹਾਡੀ
ਜਾਂ ਤਾਂ ਸਾਰਾ ਪਿੰਡ ਇੱਕ ਲਾਈਨ ਤੇ ਹੀ ਹੋਵੇ, ਤਾਂ ਚੱਲਣਾ ਪਾਣੀ ਦਾ।
ਹਾਂਜੀ,
ਮੈਂ ਇਹੀ ਟਰਾਈ ਕਰੂੰਗਾ ਤੁਹਾਡੇ ਪਾਣੀ ਵਾਲੀ ਮੋਟਰ ਵੀ ਇਹਦੇ ਤੇ ਟ੍ਰਾਂਸਫਰ ਕਰਾ ਕੇ ਏਰੀਆ ਸ਼ਿਫਟ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਵੀ ਹੋ ਜੂਗਾ। ਪਰ ਜਿਹੜਾ ਹਰ ਇੱਕ ਮੁੱਦਾ ਹੈਗਾ ਉਹ ਪਿਆਰ ਨਾਲ ਸੋਲਵ ਹੋਣਾ ਜੇ ਤੁਸੀਂ ਅੰਡਰਸਟੈਂਡਿੰਗ ਨਾਲ।
ਸਰ, ਜਿੱਦਾਂ ਜਿੱਦਾਂ ਤੁਸੀਂ ਕਹਿੰਦੇ ਵੀ ਅਸੀਂ ਦਸ ਦਿਨ ਲਈ ਜੋੜ ਦਿੰਦੇ ਆ ਜੀ, ਜੇ ਦਸ ਦਿਨਾਂ ਤੋਂ ਬਾਅਦ ਫੇਰ ਨਹੀਂ ਲੈਂਦਾ ਫੇਰ ਜੀ?
ਮੈਨੂੰ ਦੋ ਮੈਨੂੰ ਚਾਰ ਦਿਨ, ਦੇਖੋ ਤੁਹਾਨੂੰ ਪਾਵਰ ਸਪਲਾਈ ਦਾ ਮਤਲਬ ਹੈ ਕਿ ਤੁਹਾਨੂੰ ਨਿਰਵਿਘਨ ਸਪਲਾਈ ਚਾਹੀਦੀ ਹੈ।
ਹੈ ਨਾ? ਅਸੀਂ ਨਿਰਵਿਘਨ ਨਿਰਵਿਘਨ ਸਪਲਾਈ ਇੱਧਰੋਂ ਹੀ ਤੁਹਾਨੂੰ ਪ੍ਰੋਵਾਈਡ ਕਰਨੀ, ਕਟਿੰਗ ਹੀ ਹੈ। ਹਰੇਕ ਬੰਦੇ ਨੂੰ ਬੇਨਤੀ ਕਰਾਂਗੇ, ਅੱਗੇ ਵੀ ਕਰਦਾ ਆ, ਪਹਿਲੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ।
ਇੱਕ ਮਹੀਨਾ
ਪਹਿਲੇ ਨਾਲੋਂ ਇਸ ਸਪਲਾਈ ਦੇ ਵਿੱਚ ਬਹੁਤ ਫਰਕ ਹੈ। ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਬਹੁਤ ਕੁਝ ਸੀਗਾ। ਦੇਖੋ, ਦੋ ਸਾਲ ਚ ਸਫੈਦਾ ਕਿਤੇ ਦਾ ਕਿਤੇ ਹੁੰਦਾ। ਤੁਸੀਂ ਇਹਦੀ ਗੱਲ ਕਰਦੇ ਹੋ, ਆਹ ਸਫੈਦਾ ਤੁਸੀਂ ਇੱਧਰਲੇ ਪਾਸੇ ਨੂੰ ਜਿਹੜਾ ਕੈਮਰਾ ਕਰਕੇ ਦੇਖ ਲਓ ਤੁਸੀਂ, ਆਹ ਤੀਸਰੇ ਤੀਸਰੇ ਦਿਨ ਜਦੋਂ ਅ- ਅਗਲੇ ਛੇ ਮਹੀਨੇ ਬਾਅਦ ਜਦੋਂ ਹਵਾ ਚੱਲਿਆ ਕਰਨੀ, ਇਹਨੇ ਬੰਦ ਕਰ ਦਿਆ ਕਰਨਾ। ਇਹ ਜਦੋਂ ਬ- ਜਿਸ ਬੰਦੇ ਨੇ ਸਫੈਦੇ ਲਾਏ, ਕਿਸੇ ਨੇ ਦੇਖਿਆ ਤਾਂ ਨਹੀਂ ਕਿ ਬਿਜਲੀ ਬੋਰਡ ਵਾਲਿਆਂ ਦਾ ਪੂਰਾ ਨੁਕਸਾਨ ਹੋਣਾ। ਐਦਾਂ ਹੀ ਇਹ ਖਪਤਕਾਰ ਪਿਛਲੇ ਪਾਸੇ ਹੈ ਜੀ। ਦੱਸੋ ਮੇਰਾ ਕਸੂਰ ਕਿੱਥੇ ਹੈ? ਤੁਸੀਂ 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 ਫਿਰ ਤੁਸੀਂ ਇਹਦੀ ਗੱਲ ਕਰਦੇ ਹੋ, ਮਾਨਾ ਫੀਡਰ ਇਹਦੇ ਕਰਕੇ ਵੀ ਬੰਦ ਹੋ ਜਾਏਗਾ। ਇਹ ਫੀਡਰ ਮਾਨਾ ਆ, ਆਹ ਮੇਰਾ ਤਾਜੋ ਵਾਲਾ ਆ, ਦੋਨਾਂ ਦਾ ਸੰਗਮ ਹੈ ਤੇ ਜੁਆਇੰਟ ਹੈ, ਇਹਦੇ ਕਰਕੇ ਮਾਨਾ ਬੰਦ ਹੋ ਜਾਇਆ ਕਰਨਾ।
ਦੁਕਾਨਾਂ ਵਾਲੀਆਂ ਸਾਰੀ ਲਾਈਨ ਇੱਧਰ
ਲਾਈਨਾਂ ਦਾ ਸਾਰੇ ਸਾਲ ਵਿੱਚ ਪਾਈਆਂ ਲਾਈਨਾਂ ਦਾ ਕੀ
ਕੰਮ ਤੁਸੀਂ ਆਪਣਾ ਨਹੀਂ ਸਿੱਧਾ ਉਹ ਇੱਥੇ ਤਾਰਾਂ ਚੱਕਣੀਆਂ ਉੱਤੇ ਰੱਖ ਦੇਣਾ, ਉਹ ਲੋਡ ਉੱਤੇ ਕੋਈ ਅੱਧਾ ਪਿੰਡ ਚਲਾਇਆ, ਉਹ ਵੀ ਚਲਾਓ, ਉਧਰੋਂ ਚਲਾ ਲਓ। ਆ ਸਾਰੀ ਉਹ ਬੱਤੀ ਪੂਰੀ ਰਹਿੰਦੀ ਉੱਤੇ ਲੈ
ਸ਼ਹਿਰੀ ਫੀਡਰ ਹਰ ਕੋਲ, ਹਰ ਕੋਲ ਸ਼ਹਿਰੀ ਫੀਡਰ ਖਾਲੀ ਪਿਆ ਜੀ।
ਸਾਰੀ ਫੀਡਰ ਪਾਓ ਤੇ ਜਿਹੜੀ ਗੱਲ ਕਰਨੀ ਹੈ, ਜੇ ਕਰਰ ਕਰਨੀ ਤਾਂ ਉੱਤੇ ਕਰ ਦੋ।
ਸ਼ਹਿਰੀ ਫੀਡਰ ਸਾਰਾ ਖਾਲੀ ਹੈ ਜੀ।
ਕਰ ਦੋ ਉੱਤੇ ਚਲਾ ਆਪਾਂ ਵੀ ਗੱਲ ਜਾਇਜ਼ ਕਰਨੀ ਹੈ, ਸਹੀ ਗੱਲ ਹੈ, ਆਪਣੀ ਮੰਗ ਜਾਇਜ਼
ਲੋਡ ਹੈ ਨਹੀਂ ਉੱਤੇ ਕੋਈ ਵੀ।
ਚਲਾ ਦਿਓ।
ਮੇਰੇ ਕੋਲ ਜਿਹਦੇ ਵਾਲਾ ਕੰਮ ਨਹੀਂ। ਮੈਂ ਤਾਂ ਮੈਂ ਤੁਹਾਡੀ ਸੁਵਿਧਾ ਲਈ ਇੱਥੇ ਹੈਗਾ, ਮੈਂ ਤੁਹਾਨੂੰ
ਤੁਸੀਂ ਸੁਵਿਧਾ ਵਾਸਤੇ ਆਏ ਤਾਂ ਸੁਵਿਧਾ ਵਾਸਤੇ
ਦਿਓ ਸਾਨੂੰ। ਅਸੀਂ ਖੜੇ ਕਾਹਦੇ ਹੋਈਏ ਇੱਥੇ ਆ ਕੇ? ਸਾਨੂੰ
ਜੋ ਤਾਂ ਤੁਸੀਂ ਕਰ ਗਏ ਪਹਿਲਾਂ ਦੱਸ ਦਿਨ ਤੁਸੀਂ ਆਏ ਨੇ, ਤੁਸੀਂ ਨਾ ਦਫ਼ਤਰ ਮਿਲਦੇ ਆ, ਜਾਓ ਤਾਂ ਰਾਤ ਨੂੰ ਫੋਨ ਤੁਹਾਨੂੰ ਕਰੋ ਤਾਂ ਤੁਹਾਨੂੰ ਕਰ ਦੇਣੇ। ਮੈਂ ਕਿਹਾ ਰਵਿੰਦਰ ਭਾਜੀ, ਮੈਂ ਕਿਹਾ ਪਰਲੇ ਫੀਡਰ ਤੇ ਕਰ ਦੋ ਸਾਨੂੰ।
ਰੋਟੀ ਪਾਣੀ A to Z। ਉਹ ਵੀ ਮੇਰੇ ਮੇਰੇ ਵੀ
ਮੈਂ ਕਹਿੰਦਾ ਤੁਸੀਂ ਜੋੜ ਕੇ ਦੋ ਦਿਨ ਸਾਡੇ ਕੋਲ ਰਹਿਣਾ, ਐਤਵਾਰ ਸੋਮਵਾਰ ਤੱਕ। ਸੋਮਵਾਰ ਨੂੰ ਤੁਸੀਂ ਦਫ਼ਤਰ ਜਾਣਾ, ਸਾਡੇ ਘਰ ਰਹੋ। ਜੇ ਨਹੀਂ ਦਿੱਕਤ ਹੋਊਗੀ, ਤੁਸੀਂ ਲਾਈਨ ਜੁੜੀ ਰਹਿਣ ਦਿਓ।
ਜਿੱਦਾਂ ਰੋਟੀ ਪਾਣੀ ਖਾਣਾ ਚਾਹੂੰ ਉਦੋਂ ਮੰਗਾ। ਪੱਖੀ ਵੀ ਝਾਲ ਦਵਾਂਗੇ, ਪੱਖੀ ਵੀ ਝਾਲ ਦਵਾਂਗੇ।
ਤੁਸੀਂ ਸਾਡੇ ਸਾਡੇ ਪਿੰਡ ਚਲੋ, ਸਾਡੇ ਘਰ ਰਹੋ।
ਜੇ ਪਾਣੀ ਆਊਗਾ।
ਸਰ, ਸਭ ਤੋਂ ਵੱਡੀ ਗੱਲ ਪਾਣੀ ਦੀ ਆ, ਗਰਮੀ ਦਾ ਵੀ ਕੋਈ ਨਹੀਂ, ਸਭ ਤੋਂ ਵੱਡੀ ਗੱਲ ਪਾਣੀ ਦੀ
ਤੁਹਾਡੀ ਤੁਹਾਡੀ ਸਹੂਲਤਾਂ ਪੂਰੀਆਂ ਦੇਵਾਂਗੇ, ਬਿਜਲੀ ਦਾ ਸਵਾਏ ਬਿਜਲੀ ਦਾ ਸਵਾਏ।
ਬਿਜਲੀ ਤੁਹਾਡੀ, ਬਾਕੀ ਸਭ ਕੁਝ ਸਾਡਾ।
ਇਹ ਹਾਲਾਤ ਰਹੇ ਨਾ, ਸੱਚੀ ਮੈਂ ਮੰਦਿਰ 'ਚ ਹੀ ਬੈਠੇ ਹੋਣਾ ਕਿਤੇ।
ਉਹਨੇ ਮੰਦਰ ਅਸੀਂ ਤੁਹਾਡੇ ਨਾਲ ਹੀ ਜਾਣਾ ਜੀ।
ਕਿੱਦਾਂ ਚੱਲ ਸਕਦਾ?
ਮੜੁੱਲੀ ਵਾਲੇ ਲਾਈਨ ਤੇ ਉੱਤੇ
ਸਰ, ਤੁਸੀਂ ਸਾਰਾ ਕੁਝ ਸਾਰਾ ਕੁਝ ਤੁਹਾਡੇ ਹੱਥ ਵੱਸ।
ਅਸੀਂ ਤੁਹਾਡੇ ਨਾਲ ਆ। ਜਿੱਥੇ ਬੰਦਿਆਂ ਦੀ ਲੋੜ ਹੋਊਗੀ, ਆ ਭਾਜੀ ਨੂੰ ਦੱਸ ਦਿਓ, ਇਹ ਸਾਨੂੰ ਹੁਕਮ ਕਰਨਗੇ, ਅਸੀਂ ਉਹ ਲਈ ਆ ਜਾਂਗੇ ਤੁਹਾਡੇ
ਪਰਸੋਂ ਸ਼ਾਮ ਨੂੰ ਪੰਜ ਛੇ ਵਜੇ ਨੇਰੀ ਚੱਲੀ ਨਹੀਂ, ਬੱਤੀ ਕੱਟ ਹੋ ਗਈ।
ਹਾਂਜੀ, ਨਹੀਂ ਆਈ।
ਸਾਰੀ ਰਾਤ ਕੱਲ ਸਾਢੇ ਤਿੰਨ ਵਜੇ ਆਈ, ਸਾਢੇ ਤਿੰਨ ਵਜੇ ਬੱਤੀ ਚਲੋ ਮੰਨ ਲਓ,
ਹੁਣ ਵੀ ਕੱਟ ਹੋਈ ਵੀ ਹੈ। ਹੁਣ ਵੀ ਬੈਠਾ।
ਹੁਣ ਤਾਂ ਫੇਰ ਯਾਦ ਰੱਖਦੇ ਵੀ ਰਾਤ ਖਤਮ ਹੋਈ।
ਸਵਾ ਚਾਰ ਵਜੇ ਬੱਤੀ ਆਈ ਆ ਸਰ, ਤੁਹਾਨੂੰ ਕਾਲ ਕੀਤੀ ਹੈ।
ਜੇ ਸਾਡੇ ਕੋਲ ਪਾਣੀ ਨਹੀਂ ਹੋਊਗਾ
ਕੱਲ੍ਹ ਵੀ ਸਰ ਸਵਾ ਚਾਰ ਵਜੇ ਬੱਤੀ ਜਦੋਂ ਤੁਹਾਨੂੰ ਮੈਂ ਕਾਲ ਕੀਤੀ, ਤੁਸੀਂ ਕਹਿੰਦੇ ਸਵਾ ਚਾਰ।
ਦਿਓ, ਪਰ ਅਸੀਂ ਉੱਧਰ ਨਹੀਂ ਜੋੜਨ ਗੱਲ ਸਾਨੂੰ ਉਮੀਦ ਤਾਂ ਹੋਊਗੀ, ਦੋ ਨੂੰ, ਚਾਰਾਂ ਨੂੰ, ਪੰਜਾਂ ਨੂੰ ਆ ਜਾਊਗੀ।
ਇੰਨੇ ਰਹਿ
ਦਸਾਂ ਦਿਨਾਂ ਨੂੰ ਆ ਜਾਊਗੀ।
ਆ ਜਾਊਗੀ, ਸਾਨੂੰ ਉਮੀਦ ਤਾਂ ਹੋਊਗੀ, ਅਸੀਂ ਹਨੇਰੇ 'ਚ ਕੱਟ ਲਾਂਗੇ।
ਮੈਂ ਕੱਟਣ ਨਹੀਂ ਆਇਆ, ਮੈਂ ਜੋੜਨ ਆਇਆ, ਨੰਬਰ ਇੱਕ।
ਮੈਂ ਕੱਟਣ ਨਹੀਂ ਆਇਆ, ਮੈਂ ਜੋੜਨ ਆਇਆ।
ਫਿਰ ਉੱਧਰ ਸਾਡਾ ਹਿੱਤ ਨਹੀਂ ਸਾਡਾ ਹਿੱਤ ਨਹੀਂ ਉੱਧਰ।
ਫੇਰ ਸਰ ਉਧਰ ਉਧਰ ਤੁਸੀਂ ਜੋੜ ਦਿੱਤੀ, ਮੁੜ ਕੇ ਲਾਈਟ ਆਉਣੀ ਨਹੀਂ।
ਜੋੜੋ, ਪਰ ਉਧਰਲੇ ਪਾਸੇ ਨਾ ਜੋੜੋ, ਜਿੱਧਰ ਜੁੜੀ ਉਧਰ ਹੀ ਚੱਲਣ ਦਿਓ।
ਕੱਢ ਲਓ ਵਿੱਚੋਂ।
ਹੋਰ ਹੋਰ ਪਾਸੇ
ਕੱਢ ਦਿਓ ਸਰ, ਹੋਰ ਕੱਢ ਦਿਓ ਕੋਈ।
ਉਧਰ ਜ਼ਰੂਰੀ ਆ ਦੋ
ਇਹ ਆਪਸ਼ਨ ਤਾਂ ਹੈ ਜੇ ਤੁਸੀਂ ਕੱਟ ਜੋੜਨਾ ਹੀ ਆਏ ਆ।
ਇੱਕ ਹੋਈ ਤਾਂ ਅਸੀਂ ਸਾਰੇ ਜਣੇ ਬੈਠਾਂਗੇ।
ਮੈਂ ਤਾਂ ਤੁਹਾਨੂੰ ਇਹੀ ਕਹਿੰਦੇ ਆ, ਅੱਜ ਰਹਿਣ
ਰਾਤੀ ਦਾ ਵੀ ਸਾਰੇ ਜਾਣੇ ਘੁੰਮਦੇ ਰਹੋਗੇ ਜੀ ਬਾਹਰ।
ਬੈਠੋ ਆਰਾਮ ਨਾਲ।
ਹਾਂਜੀ, ਇਹ ਸਾਰੇ ਜੀ ਧਰਨੇ ਤੇ ਬੈਠ ਗਏ ਅੱਜ ਬਿਜਲੀ ਵਾਲਿਆਂ ਤੋਂ ਤੰਗ ਆ ਕੇ। ਹਾਂਜੀ, ਸਾਰੇ ਤੰਗ ਵਾ, ਰੋਡ ਜਾਮ ਕਰ ਦਿੱਤਾ। ਹਾਂਜੀ, ਰੋਡ ਬੰਦ ਵਾ ਬਿਜਲੀ ਵਾਲਿਆਂ ਕਰਕੇ। ਜੀ।
ਬੰਦ ਰੋਡ ਬੰਦ, ਰੋਡ ਬੰਦ।
ਹਾਂਜੀ, ਇਧਰੋਂ ਰੋਡ ਬੰਦ ਕਰ ਦਿੱਤਾ ਗਿਆ ਜੀ, ਸਲੇਮਪੁਰ ਬੜਿਆਲਾ ਵਾਲਾ, ਮੈਮੋਵਾਲ ਵਾਲਾ। ਹਾਂਜੀ।
ਫੋਨ ਲਗਾ ਉਹਨੂੰ।
ਮੈਨੂੰ ਘਰ ਫੋਟੋ ਲੈ ਬੰਦੇ ਆਪਣੇ ਬੀਐਸਐਫ।
ਉਹਦਾ ਨਾਂ ਕੀ ਆ? ਤੇ ਰੁੱਸੀ ਰੁੱਸੀ।
ਮੁਰਦਾਬਾਦ
ਬਿਜਲੀ ਬੋਰਡ ਮੁਰਦਾਬਾਦ, ਬਿਜਲੀ ਬੋਰਡ ਮੁਰਦਾਬਾਦ, ਬਿਜਲੀ ਬੋਰਡ ਮੁਰਦਾਬਾਦ।
ਐਸਡੀਐਮ ਮਨਾਈਆਂ,
ਐਸਡੀ ਮਨਾਈਆਂ ਮੁਰਦਾਬਾਦ, ਐਸਡੀ ਮਨਾਈਆਂ ਮੁਰਦਾਬਾਦ, ਐਸਡੀ ਮਨਾਈਆਂ ਮੁਰਦਾਬਾਦ, ਐਸਡੀ ਮਨਾਈਆਂ ਮੁਰਦਾਬਾਦ।
ਅਸੀਂ ਪਿੰਡ ਮਹਿਮੋਵਾਲ ਤੋਂ ਬੋਲ ਰਹੇ ਹਾਂ। ਸਾਨੂੰ ਬੱਤੀ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ, ਅਸੀਂ ਬਹੁਤ ਪਰੇਸ਼ਾਨ ਹੋਏ ਹਾਂ ਇਸ ਬੱਤੀ ਤੋਂ। ਅਸੀਂ ਇਹਨਾਂ ਨੂੰ ਜਾ ਕੇ ਐਪਲੀਕੇਸ਼ਨਾਂ ਵੀ ਬਹੁਤ ਲੈ ਕੇ ਦਿੱਤੀਆਂ, ਐਸਜੀ ਐਸਡੀਓ ਸਾਹਿਬ ਨੂੰ ਵੀ ਦਿੱਤੀਆਂ, ਐਕਸ਼ਨ ਸਾਹਿਬ ਨੂੰ ਵੀ ਦਿੱਤੀਆਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਡੀ ਸੁਣਵਾਈ ਹੋਈ ਫਿਰ ਅਸੀਂ ਅ, ਫਰਵਾ- ਅ, ਸਿਫਾਰਸ਼ਾਂ ਵੀ ਪਵਾਈਆਂ। ਸਿਫਾਰਸ਼ਾਂ ਤੋਂ ਬਾਅਦ ਸਾਡੀ ਲਾਈਨ ਜੋੜੀ ਇਹਨਾਂ ਨੇ। ਅੱਜ ਫਿਰ ਐਸਡੀਓ ਸਾਹਿਬ ਸਾਡੇ ਪਿੰਡ ਵਿੱਚ ਕੱਟਣ ਆਏ ਉਹ ਬੱਤੀ। ਅਸੀਂ ਇਸ ਕਰਕੇ ਅਸੀਂ ਧਰਨਾ ਲਾਇਆ, ਬੱਤੀ ਨਹੀਂ ਕੱਟਣ ਦੇਣੀ, ਕਿਉਂ ਅਸੀਂ ਬੱਤੀ ਦੇ ਨਾਲ ਅਸੀਂ ਪਾਣੀ ਦਾ ਵੀ ਪਰੇਸ਼ਾਨ ਹਾਂ। ਸਾਡਾ ਸਾਰਾ ਪਿੰਡ ਪਾਣੀ ਤੋਂ ਪਰੇਸ਼ਾਨ ਹੋਇਆ ਆ। ਇਸ ਕਰਕੇ ਐਪਲੀਕੇਸ਼ਨਾਂ ਵੀ ਅਸੀਂ ਲੈ ਕੇ ਦਿੱਤੀਆਂ ਆ, ਪਰ ਸਾਡੀ ਕੋਈ ਸੁਣਾਈ ਨਹੀਂ ਹੁੰਦੀ ਹੈਗੀ। ਇਸ ਕਰਕੇ ਅਸੀਂ ਅੱਜ ਬੱਤੀ ਨਹੀਂ ਕੱਟਣ ਦੇਣੀ ਇਹਨਾਂ ਨੂੰ। ਤੇ ਐਸਡੀ ਸਾਹਿਬ ਇਹੀ ਕਹਿ ਰਹੇ ਆ ਵੀ ਅਸੀਂ ਬੱਤੀ ਕੱਟ ਕੇ ਹੀ ਜਾਣਾ ਆ, ਤਾਂ ਅਸੀਂ ਕੱਟਣ ਨਹੀਂ ਦੇਣੀ ਹੈਗੀ।
ਇਸੇ ਕਰਕੇ ਤੁਸੀਂ ਧਰਨਾ ਲਗਾਇਆ ਨਾ ਜੀ?
ਇਸ ਦਾ ਧਰਨਾ ਅਸੀਂ ਲਾਇਆ ਆ। ਬਿਜਲੀ ਮਹਿਕਮਾ ਮੁਰਦਾਬਾਦ, ਬਿਜਲੀ ਮਹਿਕਮਾ ਮੁਰਦਾਬਾਦ, ਐਸਡੀਓ ਸਾਹਿਬ ਮੁਰਦਾਬਾਦ, ਐਸਡੀਓ ਸਾਹਿਬ ਮੁਰਦਾਬਾਦ, ਜੇਈ ਸਾਹਿਬ ਮੁਰਦਾਬਾਦ, ਜੇਈ ਸਾਹਿਬ ਮੁਰਦਾਬਾਦ, ਐਸਡੀਓ ਸਾਹਿਬ ਮੁਰਦਾਬਾਦ, ਐਸਡੀਓ ਸਾਹਿਬ ਮੁਰਦਾਬਾਦ, ਬਿਜਲੀ ਵਿਭਾਗ ਮੁਰਦਾਬਾਦ, ਬਿਜਲੀ ਮਹਿਕਮਾ ਮੁਰਦਾਬਾਦ, ਬਿਜਲੀ ਮਹਿਕਮਾ ਮੁਰਦਾਬਾਦ।
ਚਲੇਗੀ ਧੱਕੇਸ਼ਾਹੀ
ਨਹੀਂ ਚਲੇਗੀ।
ਹਾਂਜੀ।
ਕਹਿੰਦਾ ਉਹ ਵੀ ਹੱਲ ਤਾਂ ਹੋਰ ਕੋਈ ਹੈ ਨਹੀਂ, ਹੱਲ ਤਾਂ ਇਹੀ ਹੈ ਹੁਣ ਰਾਤ ਨੂੰ ਜੇ ਓਵਰ ਓਵਰ ਕਰੰਟ ਹੋਊਗਾ ਤਾਂ ਬੰਦ ਹੋ ਜਾਊਗਾ, ਸਾਰਾ ਕੁਝ ਬੰਦ ਹੋਏਗਾ ਜੀ, ਹੋਰ ਕੁਝ ਨਹੀਂ। ਇਹਦਾ ਹੱਲ ਤਾਂ ਕੋਈ ਨਹੀਂ ਹੈਗਾ ਜੀ।
ਅੱਛਾ ਜੀ।
ਹੱਲ ਤਾਂ ਇਹੀ ਹੈ, ਬਾਈਫਰਕੇਸ਼ਨ ਦਾ ਸੀਗਾ ਹੱਲ, ਹੋਰ ਕੋਈ ਆਪਸ਼ਨ ਹੈ ਨਹੀਂ। ਜਿਹੜੀਆਂ ਇਹ ਕਹਿੰਦੇ ਆ ਕਿ ਆਹ ਕਰ ਦੋ ਸਿੰਗਲ ਫੇਜ਼ ਦਾ, ਸਿੰਗਲ ਫੇਜ਼ ਤੇ ਪੋਸੀਬਲ ਨਹੀਂ ਹੈਗਾ।
ਠੀਕ।
ਹੁਣ ਰਾਤ ਨੂੰ ਕੀਰਤਨ ਹੋਣਗੇ ਦੁਬਾਰਾ। ਅਸੀਂ ਤਾਂ ਤਿੰਨ ਚਾਰ ਰਾਤਾਂ ਦੇ ਪਹਿਲਾਂ ਹੀ ਜ- ਜਾਗਦੇ ਹੈਗੇ, ਹੋਰ ਰਾਤ ਨੂੰ ਜਾਗਾਂਗੇ।
ਸਰ ਜੀ ਤਿੰਨ ਦਿਨ ਦਾ ਹੋ ਗਿਆ, ਸਾਨੂੰ ਤਾਂ ਹਫ਼ਤਾ ਹੀ ਹੋ ਗਿਆ ਜੀ, ਸੌਂ ਕੇ ਨਹੀਂ ਦੇਖਿਆ ਜੀ ਅਸੀਂ।
ਨਿਆਣਿਆਂ ਦਾ ਔਖਾ ਹੋਇਆ।
ਨਿਆਣਿਆਂ ਦਾ ਔਖਾ ਆ ਜੀ, ਜਿਨ੍ਹਾਂ ਨੂੰ ਸਾਰੀ ਰਾਤ ਪੱਖੀ ਝੱਲਣੀ ਪੈਂਦੀ ਹੈ ਜੀ।
ਗਰਮੀ ਵੀ ਬੜੀ ਆ ਨਾ,
ਛੋਟੇ ਜ਼ਿਆਦਾ ਬੱਚੇ ਆ ਨਾ।
ਟ੍ਰਿਪ ਵੀ ਹੁੰਦੀ, ਕੋਈ ਗੱਲ ਨਹੀਂ ਹੈਗੀ, ਦੋ ਘੰਟੇ ਨਾ ਚੱਲੂ, ਬਾਅਦ ਚ ਰਹਿਣ ਦਿਓ ਤੁਸੀਂ।
ਪੁੱਛੋ ਜਰਾ ਪਹਿਲੀ ਵੀ ਡਿਮਾਂਡ।
ਠੀਕ ਹੈ, ਚਲੋ ਜੀ, ਹੋ ਗਿਆ, ਉਧਰੋਂ ਚੱਲੂਗੀ ਲਾਈਟ, ਚਲੋ।
ਮੈਂ ਕਿਸੇ ਦਾ ਫੋਨ ਨਹੀਂ ਅਟੈਂਡ ਕਰੂੰਗਾ ਰਾਤ ਨੂੰ।
ਤੁਸੀਂ ਕਹਿ ਕੇ ਸੁੱਚ ਕਟਾ
ਫੋਨ ਅਟੈਂਡ ਨਹੀਂ ਕਰਨਾ,
ਸੁੱਚ ਕਟਾ ਦਿਓ ਜੀ ਫਿਰ।
ਤੁਹਾਡੀ ਸੇਵਾ ਸਰਵਿਸ ਦੇਣ ਦੀ ਹੈ ਸਰ।
ਉਧਰੋਂ ਚੱਲੂਗੀ। ਲਾ ਦਿਓ ਰਾਹ
ਨਹੀਂ ਆਊਗੀ ਤਾਂ ਠੀਕ ਆ, ਸਵੇਰ ਨੂੰ ਬਾਈਪਾਸ ਚੱਲ
ਇਹ ਬਾਈਪਾਸ ਲਾ ਦਿਓ ਸਵੇਰ ਨੂੰ, ਔਰ ਰਾਹ ਖੋਲੋ, ਬਾਈਪਾਸ ਲਾ ਦਿਓ।
ਨਹੀਂ ਤੁਹਾਨੂੰ ਕਿਤੇ ਚੱਲਣਾ ਪੈਂਦਾ।
ਲਾਓ ਤਾਂ ਬਾਈਪਾਸ ਤੇ ਲਾਓ।
ਹਾਂਜੀ।
ਚੱਪ ਚੱਪ।
ਜੀ ਸਰ, ਅਸੀਂ ਕਾਫੀ ਦੇਰ ਤੋਂ ਧਰਨੇ ਤੇ ਬੈਠੇ ਹੋਏ ਆ। ਐਸਡੀਓ ਸਾਹਿਬ ਆਏ ਸੀਗੇ, ਉਹ ਬਿਨਾਂ ਕਿਸੇ ਗੱਲ ਦੇ ਨਤੀਜੇ ਤੇ ਲਾਇਓ ਉਹ ਇੱਥੋਂ ਚਲੇ ਗਏ ਆ ਜੀ। ਨਾ ਸਾਨੂੰ ਕੋਈ ਆਸ਼ਵਾਸਨ ਦੇ ਕੇ ਗਏ ਆ ਕਿ ਤੁਹਾਡੀ ਲਾਈਟ ਬਰਕਰਾਰ ਰਹੇਗੀ ਜਾਂ ਅਸੀਂ ਇਹਦਾ ਕੋਈ ਹੱਲ ਕੱਢਾਂਗੇ। ਬਿਨਾਂ ਹੱਲ ਕੀਤੇ ਉਹ ਚਲੇ ਗਏ ਆ ਜੀ। ਇਹ ਨਾ ਹੋਵੇ ਸਾਡੀ ਲਾਈਟ ਕੱਟੇ ਜਾਂ ਕੱਲ ਨੂੰ ਕੋਈ ਹੋਵੇ, ਤਾਂ ਇਹ ਜੇ ਕੱਲ ਨੂੰ ਦੁਬਾਰਾ ਇਹ ਨੌਬਤ ਆਉਂਦੀ ਆ ਤਾਂ ਇਹ ਜਿਹੜਾ ਨ- ਧਰਨਾ ਹੈ ਕੱਲ ਨੂੰ ਬਾਈਪਾਸ ਤੇ ਲਾਇਆ ਜਾਊਗਾ।
ਮੁੜ ਕੇ ਉੱਥੇ ਬਾਈਪਾਸ ਤੇ ਧਰਨਾ ਲੱਗਣਾ ਚਾਹੀਦਾ।
ਕੱਲ ਬਾਈਪਾਸ ਪਿੰਡ ਲੌਸਮੈਂਟ ਕਰਾ ਦਿਓ।
ਹਾਂਜੀ, ਸਾਰੇ ਹੱਲ ਨਹੀਂ
ਇਹ ਆ ਜਾਣਗੇ। ਜੇ ਅੱਜ ਰਾਤ ਨੂੰ ਲਾਈਟ ਨਹੀਂ ਆਉਂਦੀ ਫਿਰ ਲਾਇਆ ਜਾਊਗਾ ਸਵੇਰੇ ਨੌ ਵਜੇ। ਹਾਂ, ਜੇ ਆ ਜਾਂਦੀ ਆ ਫਿਰ।
ਦੋ ਮਹੀਨੇ ਜੀ ਛੇਕ ਨਹੀਂ ਨਿਕਲੇ ਹਜੇ ਤੱਕ।
ਇਹੀ ਚੱਕ ਕੇ ਲੈ ਪਤਾ ਨਹੀਂ।
ਤੁਸੀਂ ਵੀ ਨਾਲ ਸੀਗੇ?
ਨਹੀਂ ਸੀਗੇ ਤਾਂ ਨਾਲ।
ਮਹਿਕਮੇ ਤੁਸੀਂ ਮਹਿਕਮੇ
ਮਹਿਕਮੇ ਨਾਲ ਸੀਗੇ, ਇਹ ਮੌਕੇ ਤੇ ਨਾਲ ਸੀਗੇ।
ਤੁਹਾਡੇ ਘਰਾਂ ਦੀ ਲਾਈਟ ਨਾ ਹੋਵੇ, ਤੁਸੀਂ ਕੀ ਕਰੋਗੇ ਦੱਸੋ ਮੈਨੂੰ?
ਖੇਤਾਂ ਦੀ ਤੁਹਾਡੇ ਕੋਲ ਕਰਦੇ ਤਾਰਾਂ ਸਾਡੇ ਗਲ ਚ ਪਾ ਦੀਆਂ, ਤੁਸੀਂ ਉਹ ਵੀ ਹੱਥ ਕੇ ਸਾਰ ਦਿੰਦੇ।
ਲੋਡ ਕਿਸੇ ਦਾ ਵਾਧਾ ਤੁਸੀਂ ਹੋਵੇ ਕਹਿੰਦੇ ਭਾਈ ਪੰਜ ਹਜ਼ਾਰ ਰੁਪਈਆ ਲੈ ਜਾਓ ਬਈ।
ਉਹ ਇਹ ਨਹੀਂ ਭਾਜੀ ਕੰਮ ਕੁਮ ਕਰਦਾ ਨਾ ਜਈ ਕਰਦਾ, ਇਹਦੇ ਨਾਲ ਜਤਿੰਦਰ ਆ, ਮੋਨੂ ਆ, ਠੀਕ ਹੈ ਨਾ? ਬਸ ਇਹ ਗਾਂਧੀ ਵਾਲੇ ਹੀ ਆ ਬੰਦੇ ਸਾਰੇ।
ਇੱਕ ਦਿਨ ਚੱਲ ਇੱਕ
ਦਿਨ ਸਾਰੇ ਪੈਸੇ ਇਹਦੇ ਨਾਲ ਆ ਗਾਹਾਂ ਦੇ ਨੂੰ ਜੋੜਨ ਲੱਗੇ ਆ ਇਹ।
ਉਹ ਤਾਂ ਫਿਰ ਉਦੋਂ ਹੀ ਨਹੀਂ ਹੋਣੀ ਬੱਤੀ।
ਠੀਕ ਨਹੀਂ? ਅਠਾਰਾਂ ਬਾਰਾਂ ਰਾਤਾਂ ਸਾਡੇ ਨਹੀਂ ਆਈ।
ਉਧਰੋਂ ਉਹ ਨਹੀਂ ਤਾਜੋਲ ਵਾਲਾ ਵੀ ਚੱਕਦਾ।
ਉਧਰੋਂ ਫਲਾਈ ਅਸੀਂ ਸੁੱਚ ਕੱਟੀ ਦਾ ਸੀਗਾ, ਕੱਟਦੇ ਪਰ ਰੋਕਿਆ ਹੀ ਨਹੀਂ, ਜਾ ਕੇ ਬੀਬੀ ਪਟੋਰੀ ਲਾਤਾ, ਉੱਥੇ ਨੂੰ ਨਾ ਜਾਣ ਬਾ ਪੈਸੇ ਦੇ ਚਲੋ।
ਪੈਸੇ ਦੇ ਦਿਓ ਤਾਂ ਠੀਕ ਹੈ।
ਸਾਰਿਆਂ ਬੇਨਤੀ ਹੈ ਜੀ, ਉਹਦਾ ਧਰਨਾ ਲੱਗਾ ਉੱਥੇ ਸਾਰੇ ਜਣੇ ਆਓ।
ਜਦੋਂ ਕਿਤੇ ਬੱਤੀ ਚੱਲ ਜਿਹਨੂੰ ਫੋਨ
ਉੱਥੇ ਖੜੇ ਹੋਵੋ, ਇੱਥੇ ਰਹਿਣ ਦਿਓ ਜੀ। ਭਾਜੀ ਉੱਥੇ ਖੜਦੇ ਯਾਰ ਸਾਰਿਆਂ ਨਾਲ, ਉੱਥੇ ਆ ਜਾਓ ਸਾਰੇ ਅੱਗੇ ਧਰਨਾ।
ਇੱਕ ਮਿੰਟ ਮੈਂ ਆ ਗਿਆ ਤੁਹਾਨੂੰ।
ਉਰੇ ਜੀ ਚਾਰ ਪਿੰਡਾਂ ਦੀਆਂ ਪੰਚਾਇਤਾਂ ਖੜੀਆਂ ਜੀ ਇੱਥੇ। ਨਾਰੇ ਲਾਓ ਜੀ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਐਸਡੀਓ ਬਣਾਈਆਂ ਫੀਡਰ ਮੁਰਦਾਬਾਦ, ਮੁਰਦਾਬਾਦ, ਫੀਡਰ ਮੁਰਦਾਬਾਦ, ਮੁਰਦਾਬਾਦ।
ਸਾਰੇ ਹੀ ਸਾਰੇ ਹੀ ਇੱਥੇ ਵਾਲੇ ਵੀ ਮੈਂਬਰ ਜਿਹੜੇ ਡਿਊਟੀ ਵਾਲੇ ਉਹ ਵੀ ਸਾਰੇ ਵਿੱਚੇ ਮੁਰਦਾਬਾਦ। ਬਿਜਲੀ ਮਹਿਕਮਾ ਮੁਰਦਾਬਾਦ, ਠੀਕ ਹੈ ਨਾ? ਬਿਜਲੀ ਮਹਿਕਮਾ ਮੁਰਦਾਬਾਦ। ਮੇਨ ਜਿਹੜਾ ਤਾਂ ਸਾਲੀਆਂ ਇੱਥੇ ਵਾਲੀਆਂ ਜਿਹੜੀਆਂ ਇੱਥੇ ਕਰਦੇ ਆ ਕੰਮ।
ਬਿਜਲੀ ਬੋਰਡ ਮੁਰਦਾਬਾਦ, ਬਿਜਲੀ ਬੋਰਡ ਮੁਰਦਾਬਾਦ, ਬਿਜਲੀ ਬੋਰਡ ਮੁਰਦਾਬਾਦ।
ਧੱਕੇਸ਼ਾਹੀ ਧੱਕੇਸ਼ਾਹੀ
ਨਹੀਂ ਚਲੇਗੀ, ਨਹੀਂ ਚਲੇਗੀ।
ਐਸਡੀਓ ਸਾਹਿਬ ਐਸਡੀਓ ਸਾਹਿਬ ਜੇਈ ਸਾਹਿਬ ਜੇਈ ਸਾਹਿਬ ਐਸਡੀਓ ਸਾਹਿਬ
ਮੁਰਦਾਬਾਦ, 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 ਮੁਰਦਾਬਾਦ।
ਧੱਕੇਸ਼ਾਹੀ ਬਿਜਲੀ ਮਹਿਕਮਾ ਧੱਕੇਸ਼ਾਹੀ ਨਹੀਂ ਚਲੇਗੀ। ਐਸਡੀਓ ਸਾਹਿਬ ਮੁਰਦਾਬਾਦ, ਐਸਡੀਓ ਸਾਹਿਬ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਬਿਜਲੀ ਮਹਿਕਮਾ ਮੁਰਦਾਬਾਦ, ਲਾਈਆਂ ਫੀਡਰ ਮੁਰਦਾਬਾਦ, ਐਸਡੀਓ ਸਾਹਿਬ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਸਰ ਮੇਰਾ ਨਾਮ ਅਰਵਿੰਦ ਕੁਮਾਰ ਆ, ਮਹਿਮੋਵਾਲ ਤੋਂ ਬਿਲੋਂਗ ਕਰਦੇ ਸੀ।
ਤੇ ਕੀ ਚੱਕਰ ਹੋ ਗਿਆ ਜਿਹੜਾ ਅੱਜ ਤੁਹਾਨੂੰ ਜਾਮ ਲਾਣਾ ਪੈ ਗਿਆ ਜੀ?
ਚੱਕਰ ਸਰ ਬਿਜਲੀ ਦੀ ਸਪਲਾਈ ਦਾ ਆ ਥੋੜਾ ਚੱਕਰ ਸਾਡਾ ਜੀ। ਕੁਝ ਦਿਨ ਪਹਿਲਾਂ ਸਾਡੀ ਸਪਲਾਈ ਨਾ ਇੱਕ ਦੂਸਰੇ ਫੀਡਰ ਤੋਂ ਜੋੜੀ ਸੀਗੀ ਇਹਨਾਂ ਨੇ ਵੀ ਦੁਬਈ ਬਿਜਲੀ ਡਿਪਾਰਟਮੈਂਟ ਵੱਲੋਂ, ਤੇ ਸਾਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਮਤਲਬ ਕਿ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਘੰਟੇ ਸਾਡੇ ਲਾਈਟ ਹੀ ਨਹੀਂ ਆਉਂਦੀ ਪਈ ਸੀ। ਫਿਰ ਅਸੀਂ ਸਾਰਿਆਂ ਨੇ ਭਰਾਵਾਂ ਨੇ ਭੈਣਾਂ ਨੇ ਇਕੱਠੇ ਹੋ ਕੇ ਐਸਡੀਓ ਸਾਹਿਬ ਨੂੰ ਇੱਕ ਐਪਲੀਕੇਸ਼ਨ ਦਿੱਤੀ, ਫਿਰ ਅਸੀਂ ਐਕਸੀਅਨ ਸਾਹਿਬ ਨੂੰ ਇੱਕ ਐਪਲੀਕੇਸ਼ਨ ਦਿੱਤੀ ਜਿਹੜੀ ਕਿ ਸੱਤ ਤਰੀਕ ਨੂੰ ਅਸੀਂ ਦਿੱਤੀ ਸੀਗੀ। ਫਿਰ ਉਹਦੀ ਕਾਰਵਾਈ ਦੇ ਵਿੱਚ ਇਹ ਲਾਈਨ ਸਾਡੀ ਦੁਬਾਰਾ ਪਹਿਲਾਂ ਵਾਲੇ ਫੀਡਰ ਨਾਲ ਜੋੜ ਦਿੱਤੀ ਗਈ ਸੀਗੀ, ਜਿਸ ਨਾਲ ਸਾਡੀ ਸਪਲਾਈ ਸਹੀ ਤਰ੍ਹਾਂ ਬਹਾਲ ਹੋ ਗਈ ਸੀਗੀ। ਅੱਜ ਪਤਾ ਨਹੀਂ ਕੀ ਗੱਲ ਹੋਈ ਹੈ, ਐਸਡੀਓ ਸਾਹਿਬ ਹੁਣੀ ਅੱਜ ਫਿਰ ਆਪਣੇ ਮੁਲਾਜ਼ਮ ਭੇਜੇ ਆ ਜੀ ਕਿ ਇਹ ਜਿਹੜੀ ਸਪਲਾਈ ਵਾਪਸ ਉਸੇ ਲਾਈਨ ਨਾਲ ਜੋੜੀ ਜਾਵੇ। ਸਰ ਉਸ ਲਾਈਨ ਨਾਲ ਸਪਲਾਈ ਜੋੜਨੇ ਦੇ ਨਾਲ ਅਸੀਂ ਪਹਿਲਾਂ ਵੀ ਦੋ ਮਹੀਨੇ ਬੜੇ ਪਰੇਸ਼ਾਨ ਰਹੇ ਹਾਂ। ਮਸਾਂ ਮਸਾਂ ਅਸੀਂ ਮਿੰਨਤ ਤਰਲਾ ਕਰਕੇ ਅਸੀਂ ਇਹ ਲਾਈਨ ਇੱਧਰ ਜੁੜਵਾਈ ਸੀਗੀ, ਪਰ ਤਕਰੀਬਨ ਪੰਦਰਾਂ ਦਿਨ ਤੋਂ ਬਾਅਦ ਹੀ ਇਹ ਲਾਈਨ ਵਾਪਸ ਉੱਧਰ ਜੋੜਨ ਦੀ ਕਰ ਰਹੇ, ਜਿਸ ਕਰਕੇ ਸਾਡੀ ਪਾਣੀ ਦੀ ਸਪਲਾਈ, ਵਾਟਰ ਸਪਲਾਈ ਦਾ ਜਿਹੜਾ ਹੈਗਾ ਆ ਸਾਡਾ ਕਨੈਕਸ਼ਨ ਉਹ ਵੀ ਇਸ ਲਾਈਨ ਤੇ ਆ। ਪੂਰਾ ਪਿੰਡ ਪਾਣੀ ਤੋਂ ਵਾਂਝਾ ਰਹਿੰਦਾ ਆ। ਮਾੜੀ ਵੀ ਹਵਾ ਚੱਲਦੀ ਆ ਤਾਂ ਤਕਰੀਬਨ ਪੰਦਰਾਂ ਤੋਂ ਅਠਾਰਾਂ ਅਠਾਰਾਂ ਘੰਟੇ ਸਾਡੇ ਲਾਈਟ ਨਹੀਂ ਆਉਂਦੀ। ਅਸੀਂ ਐਸਡੀਓ ਸਾਹਿਬ ਨੂੰ ਅੱਜ ਵੀ ਬੜੀਆਂ ਬੇਨਤੀਆਂ ਕਰ ਰਹੇ ਹਾਂ ਅਸੀਂ ਚਾਰ ਵਜੇ ਤੋਂ ਵੀ ਸਾਰੇ ਸਾਡੀ ਸਪਲਾਈ ਨਾ ਜੋੜੀ ਜਾਵੇ। ਪਤਾ ਨਹੀਂ ਐਸਡੀਓ ਸਾਹਿਬ ਦੇ ਮਨ 'ਚ ਕੀ ਗੱਲ ਹੈਗੀ ਆ ਇਹ, ਜਾਂ ਕੀ ਇਸ ਗੱਲ ਦਾ ਉਹਨਾਂ ਤੇ ਪ੍ਰੈਸ਼ਰ ਹੈਗਾ ਆ। ਉਹ ਇਹੀ ਗੱਲ ਕਹਿ ਰਹੇ ਕਿ ਮੈਂ ਇਹ ਲਾਈਨ ਜੋੜਨੀ ਹੀ ਜੋੜਨੀ ਹੈ,
ਕੱਟ
ਜੋੜ ਕੇ ਹੀ ਜਾਣਾ।
ਜੋੜ ਕੇ ਹੀ ਜਾਣਾ ਆ।
ਕੇ ਜਾ ਕੱਟ ਕੇ ਕੱਟ ਕੇ ਹੀ ਜਾਣਾ ਅਸੀਂ।
ਤੇ ਉਹ ਉੱਧਰ
ਤੇ ਮੌਕੇ ਤੇ ਕੋਈ ਅਧਿਕਾਰੀ
ਹਵਾ ਤਾਂ ਚੱਲਦੀ ਨਹੀਂ,
ਨੂੰ ਕਹਿ ਰਹੇ।
ਆਏ ਹੋ ਆ?
ਹਵਾ ਤਾਂ ਮਗਰੋਂ ਚੱਲਦੀ, ਲਾਈਟ ਪਹਿਲਾਂ ਹੀ ਬੰਦ ਹੋ ਜਾਂਦੀ ਹੈ। ਹਵਾ ਦਾ ਕੋਈ ਮਸਲਾ ਹੀ ਨਹੀਂ, ਲਾਈਟ ਬੰਦੇ ਰਹਿੰਦੀ ਹੈ।
ਮੌਕੇ ਤੇ ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਤੁਹਾਡੇ ਕੋਲ?
ਮੌਕੇ ਤੇ ਸਰ ਐਸਡੀਓ ਸਾਹਿਬ ਮਣਾਈਆਂ ਤੇ ਸਾਰੇ ਆਏ ਹੋਏ ਸੀ, ਉਹ ਲਾਈਨ ਕਟਵਾਉਣ ਹੀ ਆਏ ਹੋਏ ਸੀਗੇ ਵੀ ਅਸੀਂ ਲਾਈਨ ਇੱਧਰੋਂ ਕੱਟਣੀ ਆ, ਐਸਡੀਓ ਸਾਹਿਬ ਆਏ ਆ ਆਪ।
ਐਸਡੀ ਸਾਹਿਬ ਆਪ ਕਟਾਉਣ ਕਹਿੰਦੇ ਸੀ।
ਪਰ ਦੋ ਘੰਟੇ ਜੱਦੋ ਜਹਿਦ ਮਿਹਨਤ ਤਰਲਾ ਕਰਨ ਦੇ ਬਾਵਜੂਦ ਵੀ ਉਹਨਾਂ ਨੇ ਕੁਝ ਨਹੀਂ ਇਸ ਗੱਲ ਦਾ ਨਤੀਜਾ ਕੱਢਿਆ। ਕਹਿੰਦੇ ਸਾਡੇ ਕੋਲ ਕੋਈ ਹੋਰ ਹੱਲ ਹੀ ਹੈ ਨਹੀਂਗਾ।
ਅਗਰ ਤੁਹਾਡੀ ਗੱਲ ਨਹੀਂ ਮੰਨਦੇ ਤਾਂ ਤੁਹਾਡੇ ਵੱਲੋਂ ਕੀ ਰਣਨੀਤੀ ਰਹੇਗੀ?
ਸਰ ਜੇ ਦੇਖੋ, ਹੁਣ ਵੀ ਐਸਡੀਓ ਸਾਹਿਬ ਚਲੇ ਗਏ, ਉਹ ਬਾਰਾਂ ਫੇਰ ਆ ਗਏ ਵੀ ਸ਼ਾਇਦ ਇਹ ਚਲੇ ਗਏ ਹੋਣਗੇ, ਵੀ ਅਸੀਂ ਇਹ ਲਾਈਨ ਕੱਟ ਕੇ ਦੁਬਾਰਾ ਜੋੜ ਦਿਆਂਗੇ ਉਹਨਾਂ ਦੇ ਜਾਣ ਤੋਂ ਬਾਅਦ। ਪਰ ਹੁਣ ਜਦੋਂ ਜਿਉਂ-ਜਿਉਂ ਪਬਲਿਕ ਦੀ ਪਰੇਸ਼ਾਨੀ ਵੱਧਦੀ ਆ, ਪਬਲਿਕ ਨੂੰ ਪਤਾ ਲੱਗਾ, ਸਾਰੇ ਜ਼ਿਆਦਾ ਇਕੱਠੇ ਹੋ ਗਏ। ਹੁਣ ਐਸਡੀਓ ਸਾਹਿਬ ਬਿਨਾਂ ਕਿਸੇ ਆਸ਼ਵਾਸਨ ਤੋਂ ਚਲੇ ਗਏ ਆ ਵੀ ਇਹ ਲਾਈਨ ਜੋੜਨੀ ਆ ਜਾਂ ਨਹੀਂ ਜੋੜਨੀ ਸਾਨੂੰ ਨਹੀਂ ਪਤਾ। ਉਹ ਰਾਤ ਨੂੰ ਚੋਰੀ ਆ ਕੇ ਜੋੜ ਜਾਣ ਜਾਂ ਕੱਲ ਨੂੰ ਕਿਸੇ ਇਸ ਟਾਈਮ ਆ ਕੇ ਜੋੜ ਜਾਣ ਜਾਂ ਸਾਡੀ ਲਾਈਟ ਨੂੰ ਬੰਦ ਕਰਕੇ ਸਾਨੂੰ ਪਰੇਸ਼ਾਨ ਕਰਨ।
ਕੱਲ੍ਹ ਨੂੰ ਕੱਟਣਗੇ ਤਾਂ ਅਸੀਂ ਬਾਈਪਾਸ ਬੰਦ
ਜੇ ਸਰ ਸਾਡੇ ਨਾਲ ਇਸ ਤਰ੍ਹਾਂ ਦਾ ਕੁਝ ਵੀ ਵਿਤਕਰਾ ਕੀਤਾ ਜਾਂਦਾ ਹੈ ਤਾਂ ਇਹ ਅਗਲੀ ਕਾਰਵਾਈ ਜਿਹੜੀ ਅਸੀਂ ਬਾਈਪਾਸ ਪੂਰੀ ਇਹਨਾਂ ਨੂੰ ਜਾਮ ਲਾ ਕੇ ਅਸੀਂ ਇਸ ਦਾ ਫੈਸਲਾ ਚਾਹਾਂਗੇ।
ਧਰਨਾ ਕਿੰਨਾ ਚਿਰ ਚੱਲੇਗਾ ਇਸੇ ਤਰ੍ਹਾਂ?
ਅਣ- ਅਣਮਿੱਥੇ ਸਮੇਂ ਤੱਕ ਸਰ, ਜਿੰਨਾ ਚੱਕਰ ਸਾਡੀ ਇਹ ਮ- ਸਾਡੀ ਸਮੱਸਿਆ ਹੱਲ ਨਹੀਂ ਹੁੰਦੀ ਹੈਗੀ ਤੇ ਇਹ ਧੱਕੇਸ਼ਾਹੀ ਜਿਹੜੀ ਐਸਡੀਓ ਸਾਹਿਬ ਦੀ ਬੰਦ ਨਹੀਂ ਹੁੰਦੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.